look at us and this and all the things. ਨਸਾ ਲੋਗੇ ਕੋ ਗੱਲ ਬਾਤ ਹੋਈ ਥੀ ਹੀਲੀ ਬਾਤ ਨਹੀਂ ਗੱਲ ਬਾਤ ਨਹੀਂ ਠੀਕ ਠਾਕ ਸੀ ਹਾਂਜੀ ਠੀਕ ਠਾਕ ਹੋ ਗਈ ਆਹ ਦੋ ਦਿਨ ਪਹਿਲਾਂ ਕੀਤੀ ਹੈ ਹਾਂਜੀ ਕੀ ਗੱਲ ਹੋਈ ਸੀ ਤੁਹਾਡੀ ਕੀਤੇ ਲਾਸਟ ਕੋ ਗੱਲ ਨਹੀਂ ਦੱਸਦਾ ਕਿ ਮੈਂ ਠੀਕ ਨਹੀਂ ਗੱਲ ਹੋ ਗਈ ਆਂਦਾ ਮਮੀ ਮੈਨਸਾ ਚੜਦਾ ਤੇ ਮਰਕੋ ਜਦੋਂ ਮੈਂ ਤਰਦਾ ਤਾਂ ਮੈਨੂੰ ਥੋੜਾ ਥੋੜਾ ਸਾਹ ਚੜਦਾ ਸੱਟ ਲੱਗੀ ਸੀ ਹੋ ਤਿੰਨ ਮਹੀਨੇ ਹੋ ਗਏ ਉਹ ਘਰ ਮੈਸ ਹੋਏ ਆਖਿਆ ਮੈਂ ਘਰੇ ਘਰ ਤੋਂ ਰਹਿਣਾ ਆ ਤੇ ਤਰਿਆ ਫਿਰਦਾ ਨਹੀਂ ਤਾਂ ਕਰਕੇ ਘਰੇ ਸਾਹ ਛੜਦਾ ਹੋਣੇ ਨੇ ਕੰਮ ਤੇ ਜਾਣਾ ਤੇ ਮੈਂ ਘਰਕ ਪੈ ਜੂਗਾ ਉਦੋਂ ਹੀ ਕੰਮ ਤੇ ਜਾਣਾ ਉਦੋਂ ਮੁੱਕ ਗਿਆ ਸੋ ਕੀ ਹੁਣ ਸਰ ਮੰਗ ਕੀ ਕਰਦੇ ਜੀ ਪੁੱਤ ਦੀ ਕਰ ਲਿਆ ਕੀ ਕਰਿਆ ਕਰਦੇ ਹਾਂ ਹਾਂ ਜੀ ਅਸੀਂ ਆਨੇ ਸਾਡਾ ਬੇਟਾ ਘਰ ਆਵੇ ਹੋਈ ਮੈਂ ਮੰਗਾ ਕਰਦੇ ਆ ਕਿ ਸਾਡਾ ਪ੍ਰਾਛੀ ਛੇਤੀ ਤੇ ਮੰਗਾ ਇਹ ਗੱਲ ਹੋਈ ਬੇਟਾ ਪਤਾ ਨਹੀਂ ਮਗਰ ਕੀ ਹੋ ਗਿਆ ਘਟਾਇ ਕਿ ਹੋ ਗਿਆ ਕਿੰਨੀ ਉਮਰ ਉਹਦੀ ਬੈਟੇ 28 ਸਾਲ ਕਿਹੜੀ ਹਾਲਾਤਾਂ ਚ ਗੁਜਿਆ ਸੀ ਉਹਨੂੰ ਮਰ ਲੀਚ ਐਸੇ ਜੀ ਇਹ ਕਿਤਾਬੇ ਜੇ ਕਰਦਾ ਜੋ ਕਿ ਭੇਜਦਾ ਘਰ ਜਾ ਚੋਕ ਭੇਜਦਾ ਤਾਂ ਮਸਤਾ ਥੋੜਾ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਸਾਰ ਸਭ ਨੂੰ ਸਾਨੂੰ ਜੋ ਮਸਲਾ ਨੰਦਾ ਕਰੋ ਮਤਲਬ ਇਹ ਜੀ ਡੈਡ ਬਾਡੀ ਜਿਹੜੀ 100 ਬਾਬੇ ਜਾਈ ਜਾਂਦੇ ਜਾਂ ਸਾਰੇ ਪ੍ਰਤੀਕਿਰਿਆ ਕਰਮ ਕਰਤ ਦਿਓ ਆਹ ਇਹ ਭੈਣ ਭਰਾ ਦੇ ਜਿਹੜੇ ਸਤ ਸਦਿਓ ਬਸ ਲੀ ਜਾਓ ਕਰੀਏ ਅਸੀਂ ਇਹੋ ਚਾਹੁੰਨੇ ਚਾਹੁੰਨੇ ਵੀ ਜਿਹੜਾ ਪਿੰਨਾ ਭੈਣਾਂ ਦਾ ਕੱਲਾ ਕੱਲਾ ਭਰਾ ਸੀ ਕਲੋਤਾ ਬੇੜਾ ਸੀ ਉਹਨੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਉਹਦੀ ਜਿਹੜਾ ਅਜੇ ਕਲੀਅਰ ਨਹੀਂ ਹੋਇਆ ਵੀ ਜੇ ਕਿਵੇਂ ਹੋਈ ਹੈ ਹਾਰਟ ਅਟੈਕ ਹੈ ਜਾਂ ਕੁਝ ਵੀ ਹੈਗਾ ਉਹ ਮੈਡੀਕਲ ਰਿਪੋਰਟ ਆਉਣ ਤੇ ਫਿਰ ਬਾਅਦ ਵਿੱਚ ਲੱਗਣਾ ਅਸੀਂ ਤੇ ਪ੍ਰਸ਼ਾਸਨ ਤੋਂ ਉਹ ਮੰਗ ਕਰਨੇ ਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਇੱਥੇ ਮਗਾਈ ਜਾਵੇ ਤਾਂ ਕਿ ਭੈਣ ਭਰਾ ਮਾਪਿਓ ਸਾਰੇ ਆਪਣੇ ਹੱਥੇ ਜਿਹੜਾ ਉੰਨਾ ਦੇ ਕਿ ਕਿਹੜੇ ਹਾਲਾਤਾਂ ਚ ਭੇਜਿਆ ਸੀ ਰਿਸ਼ਤੇਦਾਰਾਂ ਨੇ ਮਤਲਬ ਜਦੋਂ ਆਪਾਂ ਜਦੋਂ ਗਰੀਬੀ ਨੂੰ ਦੂਰ ਕਰਨ ਵਾਸਤੇ ਘਲੋਨੇ ਜਦੋਂ ਆਪਾਂ ਨੂੰ ਕੋਈ ਕੰਮ ਇੱਥੇ ਸਰਕਾਰਾਂ ਨਹੀਂ ਦਿੰਦੀਆਂ ਤਾਂ ਫੇਰ ਹੀ ਘਲੋਨੇ ਆਪਾਂ ਜਿਹੜੇ ਇਕੱਲਾ ਇਕੱਲਾ ਬੱਚਾ ਕਿਦਾ ਜੀ ਕਰਦਾ ਵੀ ਮੈਂ ਇੰਨੀ ਵਕਤ ਨੂੰ ਰੋਜ਼ ਰੋਟੀ ਰੋਟੀ ਕਮਾਉਣ ਵਾਸਤੇ ਮੈਂ ਆਪਾਂ ਤਿੰਨ ਭੈਣਾਂ ਦਾ ਭਰਾ ਸੀ ਇਕੱਲਾ ਮਲਪੁਰ ਜੋੜ ਅਸੀਂ ਦੇ ਇਹੋ ਸਵਾਰਥ ਕਰਨਾ ਵੀ ਉਹਦੀ ਡੈੱਡ ਬਾਡੀ ਇੱਥੇ ਜਾ ਤਾਂ ਕਿ ਭੈਣਾਂ ਭਰਾ ਨੂੰ ਚੈਨ ਆ ਜਾ ਪਈ ਆਪਣੇ ਹੱਥ ਜੋ ਦੀ ਕਰ ਕਿਰਿਆ ਕਰਨ ਕੀਤਾ ਯਕੀਨ ਹੋ ਜਾਂਦਾ ਸੀ